ਪਰੀ ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬਰਾਦਰ ਹੀ ਆਉਣਾ ਵਿਆਂ ਹਾਂ ਆ ਦੋ ਜਣੇ ਇਹ ਦੋਵੇਂ ਸਰਦਾਰ ਹੀ ਗੁਰ ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮੜੀ ਜੀ ਇਹਨਾਂ ਦੇ ਨਾਲ ਨਾ ਜਮੇ ਮੜੀ ਜੀ ਟਾਇਰ ਲੱਗਾ ਮੈਂ ਵੀ ਗੱਡੀ 'ਚ ਉਤਰਿਆ ਐ ਵੀ ਉਤਰੇ ਗੱਡੀ 'ਚ ਮੈਂ ਭਾਜੀ ਗਿਆ ਵਾ ਇਹਨਾਂ ਨੇ ਖਿੱਚ ਕੇ ਮੇਰੇ ਕਬੂਤਰੇ 'ਚ ਪੇੜ ਮਾਰਤੀ ਇੱਕ ਨੇ ਮਾਰੀ ਦੂਜੇ ਨੇ ਮਾਰਤੀ ਆ ਮੈਂ ਕਿਹਾ ਭਾਜੀ ਆਹ ਤਾਂ ਗਲਤ ਆ ਇਦਾਂ ਕਰਦੇ ਪੇਜ ਚਲੋ ਅੱਜ ਸੁਪਾਈਏ ਇਹਨਾਂ ਨੇ ਆਪਣੀ ਗੱਡੀ ਚੋਂ ਡੰਡਾ ਕੱਢ ਲਿਆ ਇੱਕ ਇਹਨਾਂ ਸੁਪਾਈ ਹੋਣ ਦੇ ਦੂਜੇ ਨੇ ਡੰਡਾ ਲੈ ਕੇ ਮੇਰੇ ਮੋਟਾ ਡੰਡਿਆ ਲੈ ਕੇ ਮੇਰੇ ਸਿਰ 'ਤੇ ਮਾਰਿਆ ਮੇਰੇ ਮੁਲਾਜ਼ਮਾਂ ਪੁੱਛਣ ਲੱਗੇ ਮੈਂ ਅਮਰਸਰ ਦੇ ਹੱਥ ਮੇਰੀ ਪੋਸਟਿੰਗ ਆ ਇਹਨਾਂ ਨੇ ਬ੍ਰਿੰਗ ਕੀਤੀ ਇਹਨਾਂ ਨੇ ਮੌਲਾ ਜੱਗ ਕੀਤਾ ਜਾਵੇ ਮੰਗ ਕੀਤੀ ਇਹਨਾਂ ਨੇ ਮੈਂ ਪਰਚਾ ਕਰਵਾਉਣਾ ਚਾਹੁੰਨਾ ਮੇਰੇ ਇਹ ਸੁਪਾਈ ਆ بیسਬਲ ਸਿਰ 'ਤੇ ਮਾਰਿਆ ਮੇਰੇ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ ਦੋ ਤਿੰਨ ਬੇਸਬੋਲ ਮਾਰੇ ਮੇਰੇ ਸਿਰ 'ਚ ਉਹਦੇ ਕੈਮਰੇ ਲੱਗੇ ਹੋਏ ਆ ਜੇ ਮੇਰੀ ਕੋਈ ਵੀ ਗਲਤੀ ਆ ਬੰਦੀ ਕਰ ਲਈ ਮਰਤੀ ਨਹੀਂ ਦੀ ਜAVE ਫਿਰ ਦਸ ਸਿੰਘ ਪਿੰਡ ਭਣੀ ਨਾਗਰ ਮੇਰੀ ਭਣੀ ਦਾ ਵਿਆਹ ਹੀ ਪਿੰਡ ਤੇ ਮੈਂ ਕਾਦਿਆਂ ਆਉਂਦਿਆ ਸਮਾਨ ਲੈਣ ਵਾਸਤੇ ਕੋਈ ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ ਉਸ ਤੋਂ ਬਾਅਦ ਇਹਨੇ ਹਤਾਵਾ ਹੀ ਸ਼ੁਰੂ ਹੋ ਗਈ ਆ ਅਸੀਂ ਆ ਗਏ ਇਹਨੇ ਪੀਟੀ ਆ ਇਹਨੇ ਸੰਗਤ ਮਾਰ ਕੇ ਵਹਾ ਦੇ ਗੱਡੀ ਭੰਦੀ ਨਾਲੇ ਧਣਾੜੇ ਨਾਲੇ ਪੱਗ ਲਈ। ਵਾਲਾ ਕੈਂਸਰ ਦੇ ਬਚਾ। ਉਹ ਵੀ ਪੁਰਾਣੀ ਦੀ ਪਾਣੀ ਖੋ ਕੇ ਰੱਖਣੀ ਹੈ ਕਿ ਨਹੀਂ? ਕੋਈ ਦਮ ਨਿਆਣਾ ਕਰਾਓਗੇ? ਹਾਂਜੀ। ਡਾਕਟਰ ਜੀ ਮੈਨੇ ਕਾਓਗੇ ਇਹਦਾ। ਪਾਵਾਂਗੇ, ਲਾਜਾ ਕਰਾਵਾਂਗੇ ਇਹਦਾ। ਕੀ ਮੰਗੇ ਤੁਹਾਡੀ? ਭਾਬੀ ਮੰਗਲ ਅਨਸਾਰ ਦੇ ਉਹ ਧਮਕੀਆਂ ਦਿੰਦਾ ਕਿ ਮੈਂ ਤੈਨੂੰ ਫੱਟੇ ਦੇ ਪਾਵਾਂਗਾ। ਤੈਨੂੰ ਪਤਾ ਨਹੀਂ ਮੈਂ ਕੌਣ। ਤੁਹਾਡੀ ਦੁਸ਼ਮਣੀ ਕਿ ਪਹਿਲੀ? ਕੋਈ ਦੁਸ਼ਮਣੀ ਨਹੀਂ। ਰਾਹ ਦਾ ਟਕਰਾਰ। ਹਾਜੀ ਕੋਈ ਗੱਲ ਬਾਤ। ਹਾਜੀ ਗੱਲ ਬਾਤ ਕੋਈ ਨਹੀਂ। ਭਤੀਜੇ ਦੀ ਪਣਿੰਜਾ ਵਿਆਹ ਹੀ। ਆਈ ਸੌਦਾ ਲੈਣ ਆਉਂਦੇ ਹਨ ਤਾਂ ਚੰਚੇ ਦੇ ਨੇ ਗੱਡੀ ਮਾਰਤੀ ਆਉਂਦੇ ਆ। ਗੱਡੀ ਮਾਰ ਕੇ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮਿਆ ਫੜ ਲਿਆ ਇੰਨੇ ਪੇਸਾ ਮਲਾਜਮ ਹੋਏਗਾ ਠੀਕ ਹੈ ਧੀਰਜ ਨਾਲ ਗੱਲ ਕਰਿਆ ਦੇ ਨਾਲ ਇਹ ਨਾਲ ਹੀ ਪਾ ਫੇਸਬਾਲ ਆਪਣੀ ਪਰਾਣੀ ਕੱਢ ਕੇ ਤੇ ਛੱਡ ਕੇ ਪਾ ਪਗਲਾਤੀ ਵੀ ਐਡਵੀ ਕੀਤੀ ਗਈ ਪੂਰੀ ਆ ਪਾਗਾ ਅੱਧਾ ਸਜਾ ਕਿੰਦਾ ਦੀ ਹਾਲਤ ਉਹ ਬੰਦੇ ਦੀ ਬੰਦਾ ਜੇ ਜੇ ਮੈਂ ਖੈਰ ਨਾਲ ਗਿਆਵਾ ਤਾਂ ਮਲਾਜਮ ਚਾਹੀਦਾ ਦੋਨਾਂ ਤਰ੍ਹਾਂ ਦਾ ਟਕਰਾਅ ਹੋਇਆ ਜੀ ਗੱਡੀਆਂ ਦੋਨੇ ਲਵਾ ਲੀਆਂ ਨੇ ਦੋਨਾਂ ਪਾਰਟੀਆਂ ਨੂੰ ਵੇਸ ਦਾ ਟਾਈਮ ਦਿੱਤਾ ਜੋ ਕੋਈ ਦਿਖ ਨੂੰ ਨਹੀਂ ਕਰ ਰਹੀ ਜੀ ਇੱਕੋ ਮਲਾਜਮ ਹੀ ਹੈਗਾ ਵਿੱਚ ਤੇ ਆ ਗੈਮ ਲਾਈਵ ਕਰ ਰਹੀ ਹੈ ਤੇ ਕਹਿੰਦੇ ਉਹਨੇ ਡਰਿੰਕ ਕੀਤੀ ਕੋਈ ਹੈਗਾ ਹੈ ਲੱਗਦਾ ਡਰਿੰਕ ਡਰਕ ਨਹੀਂ ਕੀਤੀ ਤੇ ਉਹਨੇ ਸੱਟ ਲੱਗੀ ਸਰਦੇ ਵਿੱਚ ਉਹਨਾਂ ਮਰਾਜਾ ਲੱਗਿਆ ਕਰਾਉਣ ਲੱਗ ਗਈ ਸੱਟ ਤੇ ਹੈਗੀ ਹੈ ਪਰ ਮੇਰੀ ਮੈਡੀਕਲ ਹੌਂਸਲਾ